ਹਾਂਜੀ ਕਿਸਾਨ ਭਰਾਵੋ, ਸਾਡੇ YouTube channel Punjabi Malwai blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ। ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਆਪਾਂ ਅੱਜ ਗੱਲ ਕਰਦੇ ਹਾਂ ਜੀ ਸਭ ਤੋਂ ਪਹਿਲਾਂ ਜੋ ਇਸ ਟਾਈਮ ਪੰਜਾਬ ਦੇ ਵਿੱਚ ਸਭ ਤੋਂ ਵੱਧ ਡਿਮਾਂਡ ਤੇ ਸਭ ਤੋਂ ਵੱਧ ਬੀਜਿਆ ਜਾਣ ਵਾਲਾ ਬੀਜ D B W ਅੱਠ ਸੌ ਛੱਬੀ, ਜੋ ਇਸ ਟਾਈਮ ਇਸ ਦਾ ਬਹੁਤ ਜ਼ਿਆਦਾ ਗੁਜ਼ਾਰਾ ਹੋਇਆ ਪੰਜਾਬ ਦੇ ਵਿੱਚ, ਬਹੁਤ ਸਾਰੇ ਏਰੀਏ ਦੇ ਵਿੱਚ ਇਹ ਬੀਜ ਬੀਜਿਆ ਗਿਆ ਇਸ ਟਾਈਮ। ਜੇਕਰ ਇਸ ਬੀਜ ਦੀ ਆਪਾਂ ਗੱਲ ਕਰੀਏ ਵੀ ਗਰੋਥ ਦੀ ਗੱਲ ਕਰੀਏ ਤਾਂ ਵੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਇਹਦੀ ਗਰੋਥ ਦਿਖ ਰਹੀ ਹੈ ਤੁਹਾਨੂੰ। ਇਹਨੂੰ ਬੀਜੇ ਨੂੰ ਮੰਨ ਕੇ ਚੱਲੋ ਜੀ ਪੱਚੀ ਤੋਂ ਅਠਾਈ ਦਿਨ ਹੋ ਗਏ ਇਹਨੂੰ ਬੀਜੇ ਨੂੰ। ਪਹਿਲਾ ਪਾਣੀ ਇਸ ਨੂੰ ਬੀਜ ਨੂੰ ਲੱਗ ਚੁੱਕਿਆ ਹੈਗਾ। ਇਹਦੀ ਗਰੋਥ ਤੁਸੀਂ ਚੈੱਕ ਕਰ ਸਕਦੇ ਹੋ, ਗਰੋਥ ਬਹੁਤ ਵਧੀਆ ਕੀਤੀ ਹੈ ਇਸ ਬੀਜ ਨੇ, ਜੋ ਕਿ ਆਪਾਂ ਇਹ ਡੀ ਏ ਪੀ ਦੇ ਇੱਕ ਗੱਟੇ ਦੇ ਨਾਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਬੀਜਿਆ ਸੀ ਆਪਣੇ ਵਾਹਣ ਦੇ ਵਿੱਚ। ਜੇਕਰ ਆਪਾਂ ਵਾਹਣਾਂ ਦੀ ਗੱਲ ਕਰੀਏ, ਦਰਮਿਆਨੇ ਦਰਮਿਆਨੇ ਵਾਹਣਾਂ ਦੇ ਵਿੱਚ ਇਹ ਵਧੀਆ ਝਾੜ ਦਿੰਦਾ ਗਾ, ਕੋਈ ਮਾੜਾ ਝਾੜ ਨਹੀਂ ਰਹਿੰਦਾ ਇਹਦਾ। ਮੰਨ ਕੇ ਚੱਲੋ ਜੀ ਇਹਦਾ ਹਾਈਟ ਰਹਿੰਦੀ ਹੈ ਜੋ ਇੱਕ ਸੌ ਸੱਤ ਸੈਂਟੀਮੀਟਰ ਜਾਂ ਅੱਠ ਸੈਂਟੀਮੀਟਰ ਤੱਕ ਇਸ ਦੀ ਹਾਈਟ ਰਹਿੰਦੀ ਹੈਗੀ। ਕਿਸਾਨ ਭਰਾਵੋ, ਇਸ ਨੂੰ ਜ਼ਿਆਦਾ ਯੂਰੀਏ ਜਾਂ ਕਿਸੇ ਵੀ ਹੋਰ ਤਰ੍ਹਾਂ ਦੀ ਖਾਦ ਦੀ ਜ਼ਿਆਦਾ ਲੋੜ ਨਹੀਂ ਪੈਂਦੀ, ਕਿਉਂਕਿ ਇਸ ਦੀ ਹਾਈਟ ਜ਼ਿਆਦਾ ਹੋਣ ਦੇ ਕਾਰਨ ਜੇਕਰ ਆਪਾਂ ਇਹਦੇ ਵਿੱਚ ਖਾਦ ਜ਼ਿਆਦਾ ਪਾਉਂਦੇ ਹਾਂ ਤਾਂ ਇਹ ਇਸ ਨੂੰ ਡਿੱਗਣ ਦੀ ਸਮੱਸਿਆ ਜ਼ਰੂਰ ਆ ਸਕਦੀ ਆ। ਆਪਾਂ ਯੂਰੀਆ ਵੱਧ ਪਾਉਣ ਦੇ ਨਾਲੋਂ ਇਸ ਦੇ ਉੱਪਰ ਮੈਗਨੀਜ਼ ਜਾਂ ਕੋਈ ਜ਼ਿੰਕ ਦੀ ਸਪਰੇਅ ਵੀ ਕਰ ਸਕਦੇ ਹੈਗੇ, ਜਿਹਦੇ ਨਾਲ ਹਾਈਟ ਘੱਟ ਵਧੇਗੀ ਅਤੇ ਜੜ੍ਹ ਮਜ਼ਬੂਤ ਹੋਵੇਗੀ ਬੀਜ ਦੀ, ਜਿਸ ਦੇ ਕਾਰਨ ਆਪਣਾ ਝਾੜ ਵੀ ਵਧੀਆ ਨਿਕਲੇਗਾ ਅਤੇ ਤੂੜੀ ਵੀ ਵਧੀਆ ਬਣੇਗੀ, ਨਾ ਹੀ ਕੋਈ ਡਿੱਗਣ ਦੀ ਸਮੱਸਿਆ ਆਵੇਗੀ ਇਹਦੇ ਨਾਲ। ਇਹਨੂੰ ਬਹੁਤ ਜ਼ਿਆਦਾ ਖਾਦਾਂ ਦੀ ਘੱਟ ਲੋੜ ਪੈਂਦੀ ਹੈਗੀ। ਵਿੱਚ ਕਿਸਾਨ ਭਰਾਵਾਂ ਨੇ ਇਸ ਦੇ ਨਾਲ ਦੋ ਸੌ ਬਾਈ ਦਾ ਬੀਜ ਵੀ ਰਲਾ ਕੇ ਬੀਜਿਆ ਜਾਂ ਕੋਈ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਬੀਜ ਰਲਾ ਕੇ ਬੀਜੇ ਹਨ। ਜੇਕਰ ਆਪਾਂ ਪਿਛਲੇ ਸਮੇਂ ਇਸ ਦੀ ਝਾੜ ਦੀ ਗੱਲ ਕਰੀਏ ਤਾਂ ਇਹ ਪੱਚੀ ਤੋਂ ਲੈ ਕੇ ਤੀਹ ਕੁਇੰਟਲ ਦੇ ਵਿਚਕਾਰ ਕਿਸਾਨ ਭਰਾਵਾਂ ਦੇ ਕਮੈਂਟ ਆਏ ਹਨ ਕਿ ਇਹ ਸਾਡੇ ਇਸ ਨੇ ਝਾੜ ਦਿੱਤਾ। ਜੇਕਰ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਅਲੱਗ-ਅਲੱਗ ਜਗ੍ਹਾ 'ਤੇ ਅਲੱਗ-ਅਲੱਗ ਝਾੜ ਆਏ ਹਨ। ਜਿਵੇਂ ਕਿ ਆਪਣੇ ਸੰਗਰੂਰ ਅਤੇ ਬਰਨਾਲਾ ਏਰੀਏ ਦੀ ਗੱਲ ਕਰੀਏ ਤਾਂ ਇੱਥੇ ਪੱਚੀ ਤੋਂ ਲੈ ਕੇ ਤੀਹ ਕੁਇੰਟਲ ਤੱਕ ਵੀ ਝਾੜ ਨਿਕਲੇ ਹਨ ਅਤੇ ਹੋਰ ਏਰੀਆ ਦੇ ਵਿੱਚ ਇਸ ਤੋਂ ਘੱਟ ਵੀ ਨਿਕਲੇ ਹਨ ਅਤੇ ਜ਼ਿਆਦਾ ਵੀ ਨਿਕਲ ਸਕਦੇ ਨੇ, ਕਿਉਂਕਿ ਹਰ ਇੱਕ ਏਰੀਏ ਦੇ ਵਿੱਚ ਅਲੱਗ ਤਰ੍ਹਾਂ ਦੀ ਮਿੱਟੀ ਹੁੰਦੀ ਹੈ। ਮਿੱਟੀ ਇੱਕ ਤਰ੍ਹਾਂ ਦੀ ਕਿਸੇ ਵੀ ਏਰੀਏ ਦੇ ਵਿੱਚ ਨਹੀਂ ਹੁੰਦੀ। ਇਸ ਦੇ ਕਾਰਨ ਝਾੜ ਵਾਧੇ ਘਾਟੇ ਜ਼ਰੂਰ ਰਹਿੰਦੇ ਹਨ ਇਸ ਬੀਜ ਦੇ। ਜੋ ਇਸ ਵਾਰ ਸੁਪਰ ਸੀਡਰ ਨਾਲ ਇਸ ਦੀ ਨਾ ਬਿਜਾਈ ਹੋਈ ਹੈਗੀ, ਉਹ ਉਹ ਏਰੀਆ ਦੇ ਵਿੱਚ ਜਾਂ ਸੁਪਰ ਸੀਡਰ ਦੇ ਨਾਲ ਇਕੱਲੇ ਦੇ ਨਾਲ ਜਿੱਥੇ ਵੀ ਬਿਜਾਈ ਹੋਈ ਆ, ਵਿੱਚ ਕਿਸਾਨ ਭਰਾਵਾਂ ਦੇ ਬੀਜ ਘੱਟ ਉੱਗ ਰਿਹਾ ਹਾਲੇ, ਪਰ ਕਿਸਾਨ ਭਰਾ ਡਰਦੇ ਵਿੱਚ ਕੁਝ ਕਿਸਾਨ ਭਰਾਵਾਂ ਨੇ ਕੀ ਕੀਤਾ, ਦੁਬਾਰਾ ਵਾਹ ਕੇ ਬਿਜਾਈ ਕੀਤੀ ਹੈਗੀ ਬੀਜ ਦੀ, ਇਸੇ ਇਸੇ ਬੀਜ ਦੀ ਵੀ ਵੀ ਆਪਣਾ ਵਾਹਣ ਖੁਸ਼ਕ ਹੋ ਗਿਆ। ਪਰ ਇਹਨੂੰ ਡਰਨ ਦੀ ਕੋਈ ਲੋੜ ਨਹੀਂ ਕਿਸਾਨ ਭਰਾਵੋ, ਇਹ ਬੀਜ ਥੋੜ੍ਹਾ ਸਮਾਂ ਲੈਂਦਾ ਬਾਹਰ ਨਿਕਲਣ ਨੂੰ ਸੁਪਰ ਸੀਡਰ ਵਾਲੀ ਬਿਜਾਈ ਦੇ ਵਿੱਚ, ਕਿਉਂਕਿ ਉਹ ਖੁਸ਼ਕ ਵੀ ਹੁੰਦੀ ਆ ਥੋੜ੍ਹੀ ਜਿਹੀ, ਪਰ ਇਹ ਸਮਾਂ ਵੀ ਲੈਂਦਾ ਜ਼ਰੂਰ ਵੱਧ ਇਹ ਬਾਹਰ ਨਿਕਲਣ ਦੇ ਵਿੱਚ। ਸੋ ਇਸ ਲਈ ਆਪਾਂ ਬੇਨਤੀ ਕਰਦੇ ਹਾਂ ਕਿਸਾਨ ਭਰਾਵਾਂ ਨੂੰ ਕਿ ਇਹਨੂੰ ਕੁਝ ਸਮਾਂ ਆਪਾਂ ਨੂੰ ਦੇਖਣਾ ਚਾਹੀਦਾ ਗਾ।
ਇਹ ਨਹੀਂ ਹੈਗਾ ਕਿ ਆਪਾਂ ਜ਼ਰੂਰੀ ਵਾਹ ਕੇ ਬੀਜਣਾ ਹੁੰਦਾ ਗਾ, ਇਹ ਸਮਾਂ ਲੈਂਦਾ ਨਿਕਲਣ ਨੂੰ ਬਾਹਰ। ਇਹ ਆਪਣਾ ਤਜਰਬਾ ਜੀ ਪਿਛਲੇ ਸਾਲ ਦਾ, ਇਹ ਦੇਖਿਆ ਆਪਾਂ ਟਰਾਇਲ ਇਹਦਾ ਕਰਕੇ, ਸਮਾਂ ਵੱਧ ਲੈਂਦਾ ਨਿਕਲਣ ਨੂੰ ਦੂਜੇ ਬੀਆਂ ਨਾਲੋਂ। ਧੰਨਵਾਦ ਜੀ ਵੀਡੀਓ ਦੇਖਣ ਲਈ।